ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। ਇਸ ਚੈਨਲ HBC Masihi ਤਾਲੀਮ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਤੋਂ ਅਸੀਂ ਪਵਿੱਤਰ ਬਾਈਬਲ ਦੇ ਰੋਮਾਂਚਕ ਸਫ਼ਰ ਤੇ ਜਾ ਰਹੇ ਹਾਂ। ਮੇਰੇ ਨਾਲ ਬਾਈਬਲ ਨੂੰ ਪੜ੍ਹੋ ਅਤੇ ਸਵਾਲਾਂ ਦੇ ਜਵਾਬ ਕਮੈਂਟ ਵਿੱਚ ਜ਼ਰੂਰ ਦਿਓ, ਤਾਂ ਹੀ ਤੁਸੀਂ ਬਾਈਬਲ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ ਉਤਪਤ ਦਾ ਗ੍ਰੰਥ, ਉਹਦਾ ਪਹਿਲਾ ਬਾਬ। ਆਦਿ ਵਿੱਚ ਜਦੋਂ ਖੁਦਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਤਾਂ ਧਰਤੀ ਬਿਨਾਂ ਕਿਸੇ ਰੂਪ ਦੇ ਸੁੰਨੀ ਸੀ। ਸਮੁੰਦਰ ਦੀ ਸਤਹ ਉੱਤੇ ਹਨੇਰਾ ਸੀ ਅਤੇ ਖੁਦਾ ਦਾ ਆਤਮਾ ਪਾਣੀ ਉੱਤੇ ਮੰਡਰਾਉਂਦਾ ਸੀ। ਪਰਮੇਸ਼ਵਰ ਨੇ ਚਾਨਣ ਨੂੰ ਹਨੇਰੇ ਤੋਂ ਵੱਖ ਕੀਤਾ ਅਤੇ ਉਸਨੇ ਚਾਨਣ ਨੂੰ ਦਿਨ ਅਤੇ ਹਨੇਰੇ ਨੂੰ ਰਾਤ ਕਿਹਾ। ਇਹ ਪਹਿਲਾ ਦਿਨ ਸੀ। ਖੁਦਾ ਨੇ ਪਾਣੀਆਂ ਵਿਚਾਲੇ ਦੂਰੀ ਬਣਾਈ ਅਤੇ ਉੱਪਰਲੇ ਪਾਣੀ ਨੂੰ ਆਕਾਸ਼ ਕਿਹਾ। ਇਹ ਦੂਜਾ ਦਿਨ ਸੀ। ਖੁਦਾ ਨੇ ਆਕਾਸ਼ ਹੇਠਲੇ ਪਾਣੀਆਂ ਨੂੰ ਇਕੱਠਾ ਕੀਤਾ ਅਤੇ ਸੁੱਕੀ ਜ਼ਮੀਨ ਦਿਖਣ ਲੱਗ ਪਈ। ਉਸਨੇ ਜ਼ਮੀਨ ਨੂੰ ਧਰਤੀ ਅਤੇ ਪਾਣੀਆਂ ਨੂੰ ਸਮੁੰਦਰ ਕਿਹਾ। ਖੁਦਾ ਨੇ ਧਰਤੀ ਉੱਤੇ ਸਾਗ, ਘਾਹ, ਫਲਦਾਰ ਰੁੱਖ, ਪੌਦੇ ਪੈਦਾ ਕੀਤੇ। ਇਹ ਤੀਸਰਾ ਦਿਨ ਸੀ। ਪਰਮੇਸ਼ਰ ਨੇ ਆਕਾਸ਼ ਵਿੱਚ ਜੋਤਾਂ ਬਣਾਈਆਂ, ਜੋ ਚਿੰਨ੍ਹ, ਮੌਸਮ, ਦਿਨਾਂ ਅਤੇ ਸਾਲਾਂ ਦਾ ਆਧਾਰ ਹੋਣ। ਉਸਨੇ ਦੋ ਵੱਡੀਆਂ ਜੋਤਾਂ ਬਣਾਈਆਂ, ਇੱਕ ਦਿਨ ਤੇ ਰਾਜ ਕਰਨ ਲਈ ਅਤੇ ਇੱਕ ਰਾਤ ਤੇ। ਉਸਨੇ ਤਾਰੇ ਵੀ ਬਣਾਏ। ਉਸਨੇ ਚਾਨਣ ਨੂੰ ਹਨੇਰੇ ਤੋਂ ਵੱਖ ਕੀਤਾ। ਇਹ ਚੌਥਾ ਦਿਨ ਸੀ। ਫਿਰ ਖੁਦਾ ਨੇ ਪਾਣੀਆਂ ਨੂੰ ਜਿਉਂਦੇ ਪ੍ਰਾਣੀਆਂ ਨਾਲ ਭਰ ਦਿੱਤਾ ਅਤੇ ਆਕਾਸ਼ ਤੇ ਪੰਛੀਆਂ ਨੂੰ ਉਤਪੰਨ ਕੀਤਾ ਅਤੇ ਉਹਨਾਂ ਨੂੰ ਅਸੀਸ ਦਿੱਤੀ ਕਿ ਵਧਣ, ਅਤੇ ਇਹ ਪੰਜਵਾਂ ਦਿਨ ਸੀ। ਪਰਮੇਸ਼ਰ ਨੇ ਕਿਹਾ, ਧਰਤੀ ਉੱਤੇ ਸਭ ਪ੍ਰਕਾਰ ਦੇ ਜੀਵ-ਜੰਤੂ, ਜਾਨਵਰ, ਪਸ਼ੂ, ਪੇਟ ਭਾਰ ਚੱਲਣ ਵਾਲੇ ਜੰਗਲੀ ਜਾਨਵਰ ਪੈਦਾ ਹੋਣ, ਤਾਂ ਇਹ ਹੋ ਗਿਆ। ਅੰਤ ਵਿੱਚ ਖੁਦਾ ਨੇ ਕਿਹਾ, ਮੈਂ ਹੁਣ ਇਨਸਾਨ ਨੂੰ ਆਪਣੇ ਸਰੂਪ ਬਣਾਵਾਂਗਾ। ਮੈਂ ਉਸ ਨੂੰ ਧਰਤੀ, ਸਮੁੰਦਰ, ਸਭ ਜੀਵ ਜੰਤੂਆਂ, ਪੇਟ ਭਾਰ ਚੱਲਣ ਵਾਲੇ ਜੰਗਲੀ ਜੀਵਾਂ, ਫੁੱਲ, ਫਲ ਅਤੇ ਸਭ ਉੱਤੇ ਅਧਿਕਾਰ ਦੇਵਾਂਗਾ। ਸੋ ਖੁਦਾ ਨੇ ਆਦਮੀ ਅਤੇ ਔਰਤ ਨੂੰ ਆਪਣੇ ਸਰੂਪ ਬਣਾਇਆ ਅਤੇ ਉਹਨਾਂ ਨੂੰ ਵਧੋ ਫੁੱਲੋ ਅਤੇ ਸਾਰੀ ਧਰਤੀ ਨੂੰ ਭਰ ਦਿਓ ਦੀ ਆਸ਼ੀਸ਼ ਦਿੱਤੀ। ਇਹ ਛੇਵਾਂ ਦਿਨ ਸੀ। ਹੁਣ ਵਾਰੀ ਹੈ ਸਵਾਲ ਜਵਾਬ ਦੀ। ਕਮੈਂਟ ਵਿੱਚ ਜ਼ਰੂਰ ਜਵਾਬ ਦਿਓ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਪਹਿਲਾ ਸਵਾਲ, ਖੁਦਾ ਨੇ ਪਹਿਲੇ ਦਿਨ ਕੀ ਬਣਾਇਆ? ਦੂਸਰਾ ਸਵਾਲ, ਤੀਜੇ ਦਿਨ ਖੁਦਾ ਨੇ ਕਿਸ ਨੂੰ ਬਣਾਇਆ? ਤੀਸਰਾ ਸਵਾਲ, ਆਕਾਸ਼ ਕਿਸ ਦਿਨ ਬਣਾਇਆ? ਚੌਥਾ ਸਵਾਲ, ਖੁਦਾ ਨੇ ਆਪਣੇ ਸਰੂਪ ਕਿਸ ਨੂੰ ਬਣਾਇਆ? ਅਤੇ ਪੰਜਵਾਂ ਸਵਾਲ, ਆਖਿਰ ਵਿੱਚ ਖੁਦਾ ਨੇ ਕੀ ਬਣਾਇਆ? ਆਖਿਰ ਤੱਕ ਵੀਡੀਓ ਦੇਖਣ ਲਈ ਧੰਨਵਾਦ। ਉਤਪਤ ਦਾ ਦੂਸਰਾ ਬਾਬ ਅਗਲੀ ਵੀਡੀਓ ਵਿੱਚ ਦੇਖਾਂਗੇ। ਖੁਦਾ ਇਸ ਵੀਡੀਓ ਨੂੰ ਦੇਖਣ ਵਾਲਿਆਂ ਨੂੰ ਆਸ਼ੀਸ਼ ਬਰਕਤ ਦੇਵੇ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ।